ਸੋ ਕੀ ਨਾਮ ਹੈ ਬੇਟਾ ਤੁਹਾਡਾ?
ਸੋਮਾ ਰਾਣੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਰਾਓ ਕੇ ਥੜ।
ਸੋ ਤੁਸੀਂ ਆਪਣੀ ਗਵਾਹੀ ਦੇ ਵਿੱਚ ਲਿਖਵਾਇਆ, ਪਿਛਲੇ ਦਿਨਾਂ ਤੋਂ ਜਦੋਂ ਅਸੀਂ ਰੱਬ ਦੇ ਭਵਨ ਦੇ ਵਿੱਚ ਆਈ ਤਾਂ ਪਰਮੇਸ਼ਵਰ ਦੇ ਦਾਸ ਵੱਲੋਂ ਭਵਿੱਖਬਾਣੀ ਕੀਤੀ ਗਈ, ਜਿਨ੍ਹਾਂ ਭੈਣਾਂ ਨੂੰ ਕੋਈ ਗੁਪਤ ਪ੍ਰੋਬਲਮ ਹੈ ਉਹ ਰਿਸੀਵ ਕਰਨ, ਪ੍ਰਭੂ ਉਹਨਾਂ ਨੂੰ ਫ੍ਰੀ ਕਰ ਰਿਹਾ ਹੈ। ਤੇ ਜਦੋਂ ਤੁਸੀਂ ਭਵਿੱਖਬਾਣੀ ਨੂੰ ਰਿਸੀਵ ਕੀਤਾ, ਤੁਸੀਂ ਦੱਸ ਰਹੇ ਹੋ ਕਿ ਮੈਨੂੰ ਗੁਪਤ ਪ੍ਰੋਬਲਮ ਸੀ, ਉਸ ਤੋਂ ਬਾਅਦ ਮੈਂ ਫ੍ਰੀ ਹਾਂ, ਚੰਗਿਆਈ ਪਾ ਚੁੱਕੀ ਹਾਂ, ਅੱਜ ਮੈਂ ਪੂਰੀ ਤਰ੍ਹਾਂ ਆਜ਼ਾਦ ਹਾਂ। ਸੋ ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੇ ਲਈ। ਸੋ ਕਿੰਨੇ ਟਾਈਮ ਤੋਂ ਤੁਹਾਨੂੰ ਬੇਟਾ ਪ੍ਰੋਬਲਮ ਸੀ ਇਹ?
ਮੈਨੂੰ ਸਾਲ ਤੋਂ ਹੈਗੀ ਸੀ।
ਇੱਕ ਸਾਲ ਤੋਂ ਸੀ।
ਹਾਂ।
ਮੈਡੀਸਨ ਲਈ ਹੈ?
ਹਾਂ, ਵਾਧੂ।
ਕੋਈ ਫਰਕ?
ਕੋਈ ਨਹੀਂ ਪਿਆ।
ਲੇਕਿਨ ਕਿੰਨਾ ਟਾਈਮ ਹੈ ਪ੍ਰਭੂ ਦੇ ਭਵਨ ਚ ਆਂਦਿਆਂ ਨੂੰ?
2 ਮਹੀਨੇ ਹੋ ਗਏ ਨੇ।
2 ਮਹੀਨੇ ਹੋ ਗਏ। ਜਦੋਂ ਪ੍ਰਭੂ ਦੇ ਭਵਨ ਚ ਆਏ ਔਰ ਤੁਸੀਂ ਦੱਸ ਰਹੇ ਹੋ ਭਵਿੱਖਬਾਣੀ ਤੋਂ ਬਾਅਦ ਅੱਜ ਤੁਸੀਂ ਬਿਲਕੁਲ ਆਜ਼ਾਦ ਹੋ, ਪੂਰੀ ਤਰ੍ਹਾਂ ਠੀਕ ਹੋ।
ਯੈਸ। ਹਾਂ।
ਕੋਈ ਦਵਾਈ ਲਿੱਤੀ ਹੈ?
ਕੋਈ ਨਹੀਂ।
ਕਿਹਨੇ ਚੰਗਾ ਕੀਤਾ ਹੈ?
ਪਰਮੇਸ਼ਵਰ ਨੇ।
ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੇ ਲਈ।